ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਦੇਖਦੇ ਭੈਣ ਭਰਾਵਾਂ ਦਾ ਸਵਾਗਤ ਆ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਖੁਸ਼ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਛੋਲੀਆ। ਇਹ ਛੋਲੀਆ ਆਪਾਂ ਕੱਢ ਲਿਆ ਤੇ ਛੋਲੀਏ ਦੀ ਆਪਾਂ ਸਬਜ਼ੀ ਬਣਾਈ ਆ। ਤੇ ਇਹ ਜਿਹੜੇ ਅੱਗੋਂ ਅੱਗੋਂ ਆਪਾਂ ਪੱਤੇ ਤੋੜੇ ਆ, ਇਹ ਬਿਲਕੁਲ ਕੂਲੇ ਵੇਖੋ, ਇਹ ਕੂਲੇ ਕੂਲੇ ਪੱਤੇ ਆਪਾਂ ਲਾਹ ਲਿਆ ਤੇ ਇਹਦੀ ਆਪਾਂ ਬਣਾਵਾਂਗੇ ਅੱਜ ਭੁਰਜੀ। ਅੱਗੇ ਆਪਾਂ ਚਟਨੀ ਬਣਾ ਕੇ ਪਾਈ ਆ ਚੈਨਲ ਤੇ, ਅੱਜ ਆਪਾਂ ਬਣਾਵਾਂਗੇ ਇਹਦੀ ਭੁਰਜੀ। ਇਹ ਬਹੁਤ ਹੀ ਫਾਇਦੇਮੰਦ ਹੁੰਦੇ ਆ। ਇੱਕ ਤੇ ਹਰੀ ਸਬਜ਼ੀ ਆ, ਹਰੀ ਸਬਜ਼ੀ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਤੇ ਆਇਰਨ ਵੀ ਬਹੁਤ ਆ, ਇਹਦੇ ਵਿੱਚ ਵਿਟਾਮਿਨ ਸੀ ਵੀ ਬਹੁਤ ਆ। ਇਹ ਖਾਣ ਵਾਸਤੇ ਬਹੁਤ ਵਧੀਆ ਵਾ ਸਰੀਰ ਵਾਸਤੇ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਂਦੇ ਆ? ਇਹਦੇ ਵਿੱਚ ਇੱਕ ਆਲੂ ਪਾਵਾਂਗੇ, ਇਹ ਅਦਰਕ ਪਾਵਾਂਗੇ ਥੋੜਾ ਜਿਹਾ, ਦੋ ਗੰਢੇ ਪਾਵਾਂਗੇ ਤੇ ਦੋ ਤਿੰਨ ਮਿਰਚਾਂ ਪਾਵਾਂਗੇ। ਤੇ ਇਹ ਆਜੋ ਆਪਾਂ ਇਹਨਾਂ ਨੂੰ ਕੱਟ ਕੇ ਤੇ ਫਿਰ ਅਗਲਾ ਪ੍ਰੋਸੈਸ ਕਰਾਂਗੇ। ਆਲੂ ਆਪਾਂ ਆਲੂ ਕੱਟ ਲੈਨੇ ਆ ਤੇ ਆਲੂ ਅੱਧਾ ਖਰਾਬ ਨਿਕਲਾ ਆ ਆਪਣਾ, ਵੇਖੋ ਇਦਾਂ ਦਾ। ਪਤਾ ਨਹੀਂ ਇਹ ਪਾਈਦਾ ਕਿ ਨਹੀਂ ਪਾਈਦਾ, ਪਰ ਅਸੀਂ ਤਾਂ ਨਹੀਂ ਪਾਉਂਦੇ, ਅਸੀਂ ਸੁੱਟ ਦਿੰਨੇ ਆ। ਇਹ ਕਮੈਂਟ ਕਰਕੇ ਦੱਸਿਓ ਵੀ ਇਹ ਆਲੂ ਖਰਾਬ ਹੁੰਦਾ ਕਿ ਵੈਸੇ ਹੀ ਹੁੰਦਾ ਵਾ। ਤਾਂ ਆਪਾਂ ਬਰੀਕ ਬਰੀਕ ਆਲੂ ਕੱਟ ਲਾਂਗੇ। ਇਹ ਭੁਰਜੀ ਦੇ ਵਿੱਚ ਇਸ ਤਰ੍ਹਾਂ ਬਰੀਕ ਬਰੀਕ ਹੀ ਆਲੂ ਕੱਟ ਕੇ ਪਾਏ ਜਾਂਦੇ ਆ। ਇਹ ਆਪਾਂ ਗੰਢੇ ਕੱਟ ਲਏ ਬਰੀਕ ਬਰੀਕ ਧੋ ਕੇ ਤੇ ਇਹ ਅਦਰਕ ਕੱਟ ਲਿਆ, ਦੋ ਮਿਰਚਾਂ ਕੱਟ ਲਈਆਂ ਤੇ ਹੁਣ ਆਪਾਂ ਲਾਉਨੇ ਇਹਨਾਂ ਨੂੰ ਤੜਕਾ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲੈਨੇ ਆ, ਮੋਟੇ ਮੋਟੇ ਜਿਹੇ ਕੱਟ ਲਾਂਗੇ। ਫਿਰ ਆਪਾਂ ਇਹਨਾਂ ਨੂੰ ਕੁੰਡੇ ਵਿੱਚ ਕੁੱਟਣਾ ਜੇ, ਕੁੱਟ ਕੇ ਫਿਰ ਆਪਾਂ ਬਣਾਵਾਂਗੇ ਇਹਦੀ ਭੁਰਜੀ। ਇਹਨਾਂ ਦਾ ਸਾਗ ਵੀ ਬਣਦਾ ਵਾ, ਛੋਲਿਆਂ ਦੇ ਪੱਤਿਆਂ ਦਾ ਪਾਲਕ ਪਾ ਕੇ ਸਾਗ ਵੀ ਬਹੁਤ ਵਧੀਆ ਬਣਦਾ ਵਾ ਤੇ ਚਟਣੀ ਵੀ ਬਹੁਤ ਵਧੀਆ ਬਣਦੀ ਆ, ਆਪਾਂ ਬਣਾ ਕੇ ਚੈਨਲ ਤੇ ਪਾਈ ਆ। ਤੇ ਇਹਦੀ ਛੋਲੀਏ ਦੀ ਸਬਜ਼ੀ ਵੀ ਆਪਾਂ ਚੈਨਲ ਤੇ ਬਣਾ ਕੇ ਪਾਈ ਆ। ਅੱਜ ਆਪਾਂ ਇਹਦੀ ਭੁਰਜੀ ਬਣਾ ਰਹੇ ਆ। ਇਹ ਬਹੁਤ ਹੀ ਵਧੀਆ ਚੀਜ਼ ਹੁੰਦੀ ਆ, ਗੁਣਕਾਰੀ ਹੁੰਦੀ ਆ। ਕਿੰਨੇ ਕਿੰਨੇ ਖਾਧੀ ਆ ਬਣਾ ਕੇ ਛੋਲਿਆਂ ਦੀ ਭੁਰਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਬਹੁਤ ਵਧੀਆ ਚੀਜ਼ ਆ ਤੇ ਨਹੀਂ ਬਣਾਈ ਤੇ ਬਣਾ ਕੇ ਖਾ ਕੇ ਇੱਕ ਵਾਰੀ ਕਮੈਂਟ ਕਰਕੇ। ਆਲੂ ਛੋਲੇ ਆਪਾਂ ਸਾਰੇ ਕੱਟ ਲਏ, ਕੱਟ ਕੇ ਬਰੀਕ ਬਰੀਕ ਕਰ ਲਿਆ ਤੇ ਅਜੇ ਆਪਾਂ ਇਹਨਾਂ ਨੂੰ ਕੁੰਡੇ ਵਿੱਚ ਵੀ ਕੁੱਟਾਂਗੇ, ਥੋੜੇ ਥੋੜੇ ਕੁੱਟ ਕੇ, ਜਿਵੇਂ ਆਪਾਂ ਮੇਥੀ ਕੁੱਟ ਕੇ ਪਰੌਂਠਿਆਂ 'ਚ ਪਾਈ ਸੀ, ਮੇਥੀ ਵਾਲੇ ਪਰੌਂਠੇ ਬਣਾਏ, ਉਦਾਂ ਆਪਾਂ ਇਹਨਾਂ ਨੂੰ ਥੋੜਾ ਥੋੜਾ ਅਜੇ ਕੁੱਟਣਾ ਵਾ, ਕੁੱਟ ਕੇ ਕੁੰਡੇ ਡੰਡੇ ਦੇ ਵਿੱਚ ਫੇਰ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਇਹਨੂੰ ਆਪਾਂ ਪਾ ਕੇ ਥੋੜੇ ਥੋੜੇ ਤੇ ਥੋੜੇ ਥੋੜੇ ਕੁੱਟ ਲਾਂਗੇ ਆਪਾਂ, ਜਿਵੇਂ ਪੱਲੀ ਕੁੱਟੀ ਦੀ ਇਹਨਾਂ ਦੀ, ਲੂਣ ਪਾ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਲੂਣ ਪਾ ਲੈਨੇ ਆਪਾਂ ਸਵਾਦ ਅਨੁਸਾਰ। ਇਹਨੂੰ ਕੁੱਟ ਲਾਂਗੇ, ਲੂਣ ਨਾਲ ਕੁੱਟੇ ਸੌਖੇ ਜਾਂਦੇ ਆ। ਕੜਾਹੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਆਪਾਂ ਇੰਨਾ ਕੁ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਭੁੱਜ ਗਿਆ ਤਾਂ ਹੁਣ ਆਪਾਂ ਪਾਉਣੇ ਇਹਦੇ ਵਿੱਚ ਗੰਢੇ।
ਨਾਲ ਹੀ ਅਦਰਕ ਪਾ ਦਾਂਗੇ, ਇਹ ਥੋੜਾ ਹੀ ਭੁੰਨਣਾ ਆਪਾਂ। ਨਾਲ ਹੀ ਹਰੀ ਮਿਰਚ ਪਾ ਦਾਂਗੇ, ਜਿਹੜੀਆਂ ਆਪਾਂ ਦੋ ਕੱਟ ਕੇ ਲਈਆਂ। ਤੇ ਗੰਢੇ ਆਪਣੇ ਵੇਖੋ ਭੁੱਜ ਕੇ ਲਾਲ ਹੋ ਗਏ, ਅਦਰਕ ਵੀ। ਇਹਦੇ ਵਿੱਚ ਆਪਾਂ ਪਾ ਲੈਨੇ ਥੋੜੀ ਜੀ ਹਲਦੀ ਕਲਰ ਵਾਸਤੇ। ਇੰਨਾ ਕੁ ਆਪਾਂ ਲੂਣ ਪਾਵਾਂਗੇ ਸਵਾਦ ਅਨੁਸਾਰ। ਕੁਛ ਆਪਾਂ ਛੋਲਿਆਂ 'ਚ ਪਾਇਆ, ਜਿਹੜੇ ਕੁੱਟਦੇ ਆ ਛੋਲਿਆਂ ਦੇ ਪੱਤਿਆਂ 'ਚ ਕੁੱਟ ਰਹੇ, ਉਹਨਾਂ ਦੇ ਵਿੱਚ ਵੀ ਆਪਾਂ ਥੋੜਾ ਲੂਣ ਪਾਇਆ ਵਾ। ਜਿਹੜੇ ਆਪਾਂ ਕੱਟੇ ਹੋਏ ਬਰੀਕ ਬਰੀਕ ਆਲੂ, ਇਹ ਪਾ ਲਵਾਂਗੇ। ਆਲੂ ਆਲੂ ਆਪਣੇ ਭੁੱਜ ਗਏ ਆ। ਇਸ ਤਰ੍ਹਾਂ ਆਪਾਂ ਮੱਠੀ ਮੱਠੀ ਅੱਗ ਭੁੰਨਣੇ ਆ ਤੇ ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾ ਲਾਂਗੇ ਇੰਨਾ ਕੁ। ਛੋਲੇ ਆਪਾਂ ਇਹ ਪਾ ਲਾਂਗੇ। ਇਹ ਵੇਖੋ, ਆਪਾਂ ਲੂਣ ਪਾ ਕੇ ਕੁੱਟੇ ਆ, ਇਹ ਬਹੁਤ ਸਵਾਦ ਬਣਦੇ। ਐਵੇਂ ਵੀ ਖਾ ਕੇ ਵੇਖਿਓ ਕਿਤੇ। ਕੁੱਟ ਕੇ ਅਸੀਂ ਖਾਂਦੇ ਹੁੰਦੇ ਹਾਂ, ਲੂਣ ਪਾ ਕੇ ਇਹਨਾਂ ਨੂੰ ਕੁੱਟ ਕੇ ਤੇ ਮੁੜ ਕੇ ਖਾਣਾ। ਇਹਨੂੰ ਪੱਲੀ ਬੋਲਦੇ ਆ। ਇਹ ਹੁਣ ਆਪਾਂ ਇਹ ਭੁਰਜੀ ਇਹਦੇ ਵਿੱਚ ਪੱਲੀ ਸਾਰੀ ਪਾ ਦਾਂਗੇ, ਇਹ ਆਪਣੀ ਸਬਜ਼ੀ ਬਣ ਜੂਗੀ ਛੋਲਿਆਂ ਦੇ ਪੱਤਿਆਂ ਦੀ ਭੁਰਜੀ। ਹਲੋ, ਆਪਣੀ ਜਿਹੜੀ ਛੋਲਿਆਂ ਦੇ ਪੱਤਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਇਹ ਦਸ ਕੁ ਮਿੰਟ ਆਪਾਂ ਇਹਨੂੰ ਘੱਟ ਸੇਕ ਤੇ ਪਕਾਵਾਂਗੇ ਤੇ ਇਹ ਆਪਣੀ ਸਬਜ਼ੀ ਬਿਲਕੁਲ ਤਿਆਰ ਆ ਤੇ ਬਹੁਤ ਟੇਸਟੀ ਬਣਦੀ ਆ। ਤੇ ਬਣਾ ਕੇ ਖਾ ਕੇ ਦੱਸਿਓ ਤੁਸੀਂ ਇਹ ਕਿੱਦਾਂ ਦੀ ਲੱਗੀ ਤੁਹਾਨੂੰ। ਇਹਦੇ ਵਿੱਚ ਫਾਇਦੇ ਵੀ, ਇਹਦੇ ਵਿੱਚ ਗੁਣ ਵੀ ਬੜੇ ਨੇ। ਇਹਦੇ ਵਿੱਚ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਫਾਈਬਰ ਵੀ ਆ ਤੇ ਆਇਰਨ ਵੀ ਆ ਤੇ ਵਿਟਾਮਿਨ ਸੀ ਵੀ ਹੁੰਦਾ ਇਹਦੇ ਵਿੱਚ ਤੇ ਬਹੁਤ ਤਾਕਤ ਵਾਲੇ ਹੁੰਦੇ। ਚਾਹੇ ਇਹਦੀ ਤੁਸੀਂ ਛੋਲੀਏ ਦੀ ਸਬਜ਼ੀ ਵੀ ਬਹੁਤ ਵਧੀਆ ਵੀ ਬਣਾ ਕੇ ਆਪਾਂ ਵੀਡੀਓ ਪਾਈ ਆ ਤੇ ਉਹ ਛੋਲੀਏ ਦੇ ਫਾਇਦੇ ਬੜੇ। ਇਹਦੀ ਚਟਣੀ ਪੱਤਿਆਂ ਦੀ ਬਣਦੀ ਆ ਤੇ ਇਹਦੀ ਸਬਜ਼ੀ ਵੀ ਬਣਦੀ ਪੱਤਿਆਂ ਦੀ ਵੀ ਤੇ ਛੋਲੀਏ ਦੀ ਵੀ। ਇਹਨੂੰ ਆਪਾਂ ਦਸ ਮਿੰਟ ਢੱਕ ਦਿੰਨੇ ਆ ਤੇ ਦਸ ਭਾਫ ਨਾਲ ਹੀ ਇਹ ਬਣ ਜੂਗੀ ਹੁਣ ਥੋੜਾ ਘੱਟ ਗੈਸ ਤੇ। ਆ ਲਓ ਜੀ, ਛੋਲਿਆਂ ਦੇ ਪੱਤਿਆਂ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਆ ਤੇ ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।